ਹਾਂਜੀ, ਸਤਿ ਸ਼੍ਰੀ ਅਕਾਲ ਜੀ। Chahal collection and Beutique ਤੇ ਸਾਰੀਆਂ ਭੈਣਾਂ ਦਾ ਸਵਾਗਤ ਆ। ਅੱਜ ਅਸੀਂ ਬਹੁਤ ਪਿਆਰੀ, ਬਹੁਤ ਸੋਹਣੀ ਸਟਾਕ ਕਲੀਅਰ ਸੇਲ ਲੈ ਕੇ ਆਏ ਆ, ਤੇ ਜਿਹੜੀਆਂ ਭੈਣਾਂ ਜਾਣੀ ਕਿ ਵਿੰਟਰ ਦੀ ਕਲੈਕਸ਼ਨ ਨੂੰ ਲੈਣਾ ਚਾਹੁੰਦੀਆਂ ਨੇ ਵੀ ਅਸੀਂ ਲੈਸ ਪ੍ਰਾਈਸ ਹੁਣ ਸਾਰੇ ਕਿਤੇ ਚੱਲ ਰਹੇ ਨੇ ਤਾਂ ਲੈਸ ਦੇ ਵਿੱਚ ਲੈ ਲਈਏ। ਸੋ ਸਾਡੇ ਕੋਲ ਜਿਹੜਾ ਸਟਾਕ ਹੈ ਨਾ ਰਹਿੰਦਾ ਵਾ, ਜਾਂ ਤਾਂ ਕੁਝ ਕੁ ਪ੍ਰਿੰਟ ਸੂਟ ਨੇ ਜਿਨ੍ਹਾਂ ਦੀਆਂ ਵੀਡੀਓ ਅਸੀਂ ਲੈ ਕੇ ਇੱਕ ਰਾਮਟੈਕਸ ਦੇ ਪ੍ਰਿੰਟਾਂ ਦੀ ਆਪਾਂ ਕੱਢ ਦਿੱਤੀ ਆ, ਟਿਸਟਾ ਦੀ ਆਪਾਂ ਲੈ ਕੇ ਆਵਾਂਗੇ। ਬਸ ਇੱਕ ਵੀਡੀਓ ਪ੍ਰਿੰਟਾਂ ਦੀ ਆਊਗੀ ਜਾਣੀ ਕਿ ਅਗਲੇ ਹਫਤੇ, ਤੇ ਨਹੀਂ ਤਾਂ ਉਸ ਤੋਂ ਬਾਅਦ ਸਾਡੇ ਕੋਲ ਵਿੰਟਰ ਦਾ ਕੋਈ ਵੀ ਸਟਾਕ ਨਹੀਂ ਹੈਗਾ। ਆਲਮੋਸਟ ਸਾਰਾ ਕਲੀਅਰ ਆ ਸਾਡਾ ਸਟਾਕ ਹੈ ਨਾ। ਤੇ ਜਿਹੜਾ ਆਹ ਵਾਲਾ ਸੂਟ ਨੇ ਜਿਹੜੇ ਮੈਂ ਅੱਜ ਦੀ ਵੀਡੀਓ ਦਿਖਾਉਂਗੀ, ਇਹ ਸਾਰੇ ਟੁੱਟਵੇਂ ਜਿਹੇ ਪੀਸ ਨੇ। ਕਿਸੇ ਮੈਂ ਜਿਵੇਂ ਆ ਦੋ ਵੈਲਵਟ ਦੇ ਰਹਿੰਦੇ ਨੇ, ਉਹ ਤੁਹਾਨੂੰ ਦਿਖਾਉਂਗੀ। ਬਾਕੀ ਪਸ਼ਮੀਨਾ ਸਸਤੇ ਵਾਲਾ, ਕੋਟਰਾਈਜ਼ ਦੇ ਦੋ ਸਾਡੇ ਕੋਲ ਹੈਗੇ ਨੇ ਪੀਸ। ਯਾਨੀ ਕਿ ਇਹ ਸਾਡਾ ਲਾਸਟ ਸਟਾਕ ਆ, ਬਸ ਜਸਟ ਇੰਨਾ ਕੁ, ਇਸ ਤੋਂ ਉੱਪਰ ਕੁਝ ਵੀ ਨਹੀਂ, ਨਾ ਕੋਈ ਦੁਪੱਟੇ ਨਾਲ, ਨਾ ਕੋਈ ਸ਼ਾਲ ਦੇ ਨਾਲ, ਕਿਸੇ ਵੀ ਕੋਈ ਵੀ ਚੀਜ਼ ਸਾਡੇ ਕੋਲ ਅਵੇਲੇਬਲ ਨਹੀਂ ਹੈਗੀ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲਾ ਸੂਟ ਚਾਹੀਦੇ ਨੇ, ਤੁਸੀਂ ਫਟਾਫਟ ਸਕਰੀਨਸ਼ਾਟ ਲੈ ਲਿਓ ਤੇ ਆਰਡਰ ਕਰ ਦਿਓ, ਜਿਨ੍ਹਾਂ ਨੂੰ ਵੀ ਇਹ ਵਾਲੇ ਪੀਸ ਚਾਹੀਦੇ ਹੋਣਗੇ। ਲਾਸਟ ਸਟਾਕ ਸਮਝ ਲਿਓ, ਇਸ ਤੋਂ ਬਾਅਦ ਹੁਣ ਆਪਣੇ ਕੋਲ ਨਹੀਂ ਹੈਗਾ। ਤੇ ਪੂਰਾ ਲੈਸ ਪ੍ਰਾਈਸ 'ਚ ਦੇ ਰਹੇ ਆ, ਬਿਲਕੁਲ ਲੈਸ ਸਮਝ ਲਓ, ਫ੍ਰੀ ਦੇ ਭਾਅ ਵਾਂਗੂ ਹੀ ਆ ਰਹੇ ਨੇ ਵੀ ਮਤਲਬ ਕਿ ਕੁਛ ਵੀ ਨਾ ਤੁਸੀਂ ਇਹ ਆ ਵੀ ਰੇਟ ਟੂ ਰੇਟ ਤੁਹਾਡੇ ਤੱਕ ਪਹੁੰਚਣੇ ਨੇ। ਤੇ ਕੋਰੀਅਰ ਵੀ ਬਿਲਕੁਲ ਫ੍ਰੀ ਆ, ਕੋਰੀਅਰ ਤੁਸੀਂ ਕੋਈ ਵੀ ਪੇ ਨਹੀਂ ਕਰਨਾ ਇਹਨਾਂ ਦਾ, ਠੀਕ ਹੈ ਜੀ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੀ ਵੀਡੀਓ ਨੂੰ ਦੇਖ ਰਹੀਆਂ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਕਰ ਲਓ। ਬਹੁਤ ਸੋਹਣੀਆਂ ਪਾਰਟੀ ਵੇਅਰ ਕਲੈਕਸ਼ਨ ਆਪਣੇ ਕੋਲ ਪਹੁੰਚ ਚੁੱਕੀਆਂ ਨੇ, ਜਿਨ੍ਹਾਂ ਦੀਆਂ ਹੁਣ ਲਗਾਤਾਰ ਤੁਹਾਨੂੰ ਵੀਡੀਓਜ਼ ਦੇਖਣ ਨੂੰ ਮਿਲਣਗੀਆਂ। ਬਾਕੀ ਮਸਲੀਨ ਦੀ ਸਟਾਰਟਿੰਗ ਹੋ ਚੁੱਕੀ ਆ, ਜਿਵੇਂ ਕਿ ਹੁਣ ਡਬਲ ਜਿਹਾ ਮੌਸਮ ਚੱਲ ਰਿਹਾ ਵਾ, ਨਾ ਗਰਮੀ ਆ ਨਾ ਠੰਡ ਜ਼ਿਆਦਾ ਹਨਾ, ਸੋ ਉਸ ਦੇ ਅਕੋਰਡਿੰਗ ਹਰੇਕ ਇਹ ਸੋਚਦਾ ਕੀ ਲਈਏ। ਸੋ ਮਸਲੀਨ ਹੋਈ, ਮੁਢਾਲ ਹੋਈ, ਇਹ ਲਾਈਨਿੰਗ ਵਾਲੇ ਫੈਬਰਿਕ ਆ ਜਾਂਦੇ ਆ ਜਿਹੜੇ ਹਰ ਮੌਸਮ 'ਚ ਤੁਸੀਂ ਪਾਓਗੇ। ਉਦਾਂ ਦੀਆਂ ਆਈਟਮਾਂ ਆਪਣੇ ਕੋਲ ਬਹੁਤ ਸੋਹਣੀਆਂ, ਬਹੁਤ ਪਿਆਰੇ ਸੂਟ ਆਉਣ ਲੱਗ ਗਏ ਨੇ। ਤੇ ਬਟ ਅੱਜ ਜਿਹੜੀ ਅਸੀਂ ਦੇਣ ਲੱਗੇ ਆ, ਇਹ ਬਿਲਕੁਲ ਵਿੰਟਰ ਦੀ ਕਲੈਕਸ਼ਨ ਦੇਣ ਲੱਗੇ ਆ। ਜਸਟ ਮਤਲਬ ਕਿ ਸਟਾਕ ਕਲੀਅਰ ਸੇਲ ਵਾਂਗੂ ਹੀ ਆ, ਹੈ ਤਾਂ ਸਟਾਕ ਹੈ ਨਹੀਂ, ਪਰ ਫਿਰ ਵੀ ਤੁਹਾਡੇ ਕਹੇ ਤੇ ਵੀ ਜਿਹੜੀਆਂ ਭੈਣਾਂ ਨਿਊ ਸਾਡੇ ਨਾਲ ਜੁੜੀਆਂ ਨੇ, ਸੋ ਪਿਛਲੀਆਂ ਫੋਟੋਆਂ ਤੁਸੀਂ ਚੱਕ ਚੱਕ ਵੀਡੀਓਜ਼ ਦੇ ਵਿੱਚੋਂ ਭੇਜਦੇ ਹੋ, ਤੇ ਫਿਰ ਜਦੋਂ ਅਸੀਂ ਕਹਿੰਦੇ ਵੀ ਨਹੀਂ ਇਹਦੇ ਚ ਆਹ ਕਲਰ ਨਹੀਂ ਹੈਗਾ, ਹੋਰ ਕਲਰ ਹੈਗਾ, ਫਿਰ ਭੈਣਾਂ ਨੂੰ ਹੁੰਦਾ ਸਾਨੂੰ ਫੋਟੋਆਂ ਪਾਓ, ਫੋਟੋਆਂ ਪਾਉਣ ਦਾ ਸਾਡੇ ਕੋਲ ਟਾਈਮ ਨਹੀਂ ਹੁੰਦਾ। ਸੋ ਉਸ ਲਈ ਅਸੀਂ ਜਿੰਨੀ ਕੁ ਸਾਡੇ ਕੋਲ ਹੋ ਸਕਦੀਆਂ ਵੀਡੀਓ ਲੈ ਕੇ ਆ ਰਹੇ ਹਾਂ। ਬਸ ਇੱਕ ਵੀਡੀਓ ਸਾਡੀ ਪ੍ਰਿੰਟ ਸੂਟਾਂ ਦੀ ਆਊਗੀ, ਨਹੀਂ ਤਾਂ ਕੋਈ ਸਟਾਕ ਵਿੰਟਰ ਦੀ ਵੀਡੀਓ ਨਹੀਂ ਆਊਗੀ। ਸੋ ਜਿੰਨਾ ਭੈਣਾਂ ਨੂੰ ਚਾਹੀਦੇ ਇਹਨਾਂ ਚੋਂ ਤੁਸੀਂ ਆਪਣੇ ਰੈਗੂਲਰ ਵੀਅਰ ਲਈ ਲੈ ਕੇ ਰੱਖਣੇ ਆ ਤਾਂ ਰੱਖ ਲਿਓ। ਤੇ ਜਿਵੇਂ ਆਹ ਵੈਲਵਟ ਹੋਈ, ਕੋਟਰਾਈਜ਼ ਹੋਈ, ਜਿਹੜੀ ਹਰ ਮੌਸਮ 'ਚ ਹੀ ਚੱਲਣੀ ਆ, ਅਗਲੀ ਮੌਸਮ 'ਚ ਵੀ ਫੇਰ ਇਹਦੀ ਡਿਮਾਂਡ ਰਹਿਣੀ ਆ, ਫਿਰ ਪੂਰੇ ਹਾਈ ਰੇਟਾਂ ਤੇ ਵੀ ਆਪਾਂ ਇਹ ਲੈਣੀ ਲੈਣੀ ਆ। ਹੁਣ ਬਿਲਕੁਲ ਸਲੋ, ਬਿਲਕੁਲ ਹੀ ਮਤਲਬ ਕਿ ਮਿੱਠੇ ਜਿਹੇ ਰੇਟਾਂ ਤੇ ਤੁਹਾਨੂੰ ਦੇ ਰਹੇ ਆ, ਜਿਹੜੇ ਆਏ ਰੇਟ ਹੀ ਆ ਸਮਝ ਲਓ, ਠੀਕ ਹੈ। ਕੋਰੀਅਰ ਫ੍ਰੀ ਦੇ ਨਾਲ ਦੇ ਰਹੇ ਆ। ਸੋ ਪਹਿਲਾਂ ਜਿਹੜੇ ਮੈਂ ਦੋ ਪੀਸ ਤੁਹਾਨੂੰ ਦੇ ਰਹੀ ਆ, ਇਹ ਜਸਟ ਮੈਂ ਦੇ ਰਹੀ ਆ ਵੈਲਵਟ ਦੇ।
ਇਹ ਮੈਚਿੰਗ ਸੂਟ ਸੀਗੇ ਸਾਡੇ ਕੋਲ, ਰਸ਼ੀਆ ਦੀ ਵੈਲਵਟ ਚੱਲੀ ਸੀ, ਬਹੁਤ ਪਿਆਰੀ, ਬਹੁਤ ਸੋਹਣੀ। ਸੋ ਜਿਹੜੀ ਭੈਣ ਨੂੰ ਚਾਹੀਦੇ ਹੋਏ, ਬਸ ਹੁਣ ਤੁਸੀਂ ਆਪਣੇ, ਇਹ ਲਾਸਟ ਵੀਡੀਓ ਆ, ਬਿਲਕੁਲ ਲਾਸਟ ਸਟਾਕ ਆ, ਇਹ ਤੋਂ ਬਾਅਦ ਕੋਈ ਸਟਾਕ ਆਪਣੇ ਕੋਲ ਅਵੇਲੇਬਲ ਨਹੀਂ ਹੈਗਾ। ਸੋ ਫਟਾਫਟ ਸਕਰੀਨਸ਼ਾਟ ਲੈਣੇ ਆ। ਦੋ ਪੀਸ ਇਹ ਮੈਂ ਦਊਂਗੀ ਤੁਹਾਨੂੰ, ਇਹ ਪਿਓਰ ਵੈਲਵਟ ਦੇ ਦਊਂਗੀ। ਇਹਦਾ ਨੰਬਰ ਰਹੂਗਾ ਜੀ ਇੱਕ, ਇੱਕ ਨੰਬਰ ਦਾ ਇਹ ਵਾਲਾ ਸੂਟ ਰਹੂਗਾ, ਠੀਕ ਹੈ ਜੀ। ਇਹ ਬਲੈਕ ਕਲਰ ਦੇ ਉੱਪਰ ਆ, ਨਾਲ ਇਹਦੇ ਸੇਮ ਹੀ ਬਲੈਕ ਕਲਰ ਦੀ ਬਾਟਮ ਆਊਗੀ, ਬਲੈਕ ਕਲਰ ਦੀ ਬਾਟਮ ਆਊਗੀ। ਤੇ ਇਹ ਵਾਲਾ ਹੈਗਾ ਸਾਡਾ ਮਹਿਰੂਨ ਸ਼ੇਡ, ਜਿਹੜਾ ਕਿ ਹਮੇਸ਼ਾ ਹਰ ਟਾਈਮ ਟ੍ਰੈਂਡਿੰਗ ਦੇ ਵਿੱਚ ਰਹਿੰਦਾ। ਇਹਦੇ ਨਾਲ ਇਹ ਮੈਚਿੰਗ ਆ, ਹਾਂਜੀ ਮੈਚਿੰਗ ਹੀ ਹੈ ਵੀ, ਮੈਚਿੰਗ ਹੀ ਇਹ ਵਾਲਾ ਪੀਸ ਰਹੂਗਾ। ਸੋ ਇਹ ਦੋ ਪੀਸ ਸਾਡੇ ਕੋਲ ਅਵੇਲੇਬਲ ਹੈਗੇ ਨੇ, ਜਿਹੜੀ ਵੀ ਭੈਣ ਨੂੰ ਜਿਹੜਾ ਵੀ ਪੀਸ ਚਾਹੀਦਾ ਹੋ, ਤੁਸੀਂ ਫਟਾਫਟ ਲੈ ਲਓ, ਸਕਰੀਨਸ਼ਾਟ ਕਰ ਦਿਓ ਆਰਡਰ। ਹੁਣ ਇਹਨਾਂ ਦਾ ਜੇ ਤੁਸੀਂ ਪ੍ਰਾਈਸ ਪੁੱਛੋਗੇ, ਪ੍ਰਾਈਸ ਹੈਗਾ ਜੀ ਸਾਢੇ ਬਾਰਾਂ ਸੌ, ਸਾਢੇ ਬਾਰਾਂ ਸੌ ਪ੍ਰਾਈਸ ਆ। ਚਾਹੇ ਸਿੰਗਲ ਸੂਟ ਮੰਗਾ ਲਓ, ਚਾਹੇ ਦੋ ਮੰਗਾ ਲਓ, ਪੱਚੀ ਸੌ ਦੇ ਦੋ ਆ, ਸਾਢੇ ਬਾਰਾਂ ਸੌ ਦਾ ਇੱਕ ਆ, ਫ੍ਰੀ ਕੋਰੀਅਰ ਆ, ਕੋਈ ਵੀ ਤੁਸੀਂ ਐਕਸਟਰਾ ਪੇ ਨਹੀਂ ਕਰਨਾ ਇਹਨਾਂ ਲਈ। ਸੋ ਆਪਣੇ ਫਟਾਫਟ ਸਕਰੀਨਸ਼ਾਟ ਲੈ ਲਿਓ ਤੇ ਆਰਡਰ ਕਰ ਦਿਓ, ਠੀਕ ਹੈ ਜੀ। ਇਹ ਤਾਂ ਸੀਗੇ ਸਾਡੇ ਦੋ ਸੂਟ ਵੈਲਵਟ ਦੇ। ਹੁਣ ਜਿਹੜੇ ਮੈਂ ਤੁਹਾਨੂੰ ਦਿਖਾਉਂਗੀ ਉਹ ਹੈਗੇ ਆ ਪਿਓਰ ਕੋਟਰਾਈਟ ਟਿਸਟਾ ਬ੍ਰਾਂਡ ਦੇ। ਟਿਸਟਾ ਦਾ ਬ੍ਰਾਂਡ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਸੋ ਦੋ ਕਲਰ ਆਏ ਇਹਦੇ ਵਿੱਚ ਸਾਡੇ ਕੋਲ, ਜਿਹੜੀ ਵੀ ਭੈਣ ਨੂੰ ਚਾਹੀਦੇ ਹੋਣਗੇ ਤੁਸੀਂ ਆਪਣੇ ਲੈ ਲਿਓ ਸਕਰੀਨਸ਼ਾਟ। ਇਹ ਵੀ ਵਿਦਆਊਟ ਦੁਪੱਟਾ ਰਹਿਣਗੇ, ਇਹ ਚੀਜ਼ਾਂ ਵਿਦਆਊਟ ਦੁਪੱਟਾ ਨੇ, ਠੀਕ ਹੈ ਜੀ। ਇਦਾਂ ਰਹੂਗਾ ਇਹ ਸਾਰਾ, ਨਿੱਕੀ ਨਿੱਕੀ ਬੂਟੀ ਦਾ ਸਾਰਾ ਕੰਮ ਆ। ਬਹੁਤ ਟ੍ਰੈਂਡਿੰਗ ਡਿਜ਼ਾਈਨ ਚੱਲਿਆ ਇਹ, ਹੱਦ ਤੋਂ ਵੱਧ ਮੋਸਟ ਟ੍ਰੈਂਡਿੰਗ ਡਿਜ਼ਾਈਨ ਸਾਡਾ ਰਿਹਾ। ਵੀ ਸ਼ੇਪ ਵਾਲਾ, ਪਸ਼ਮੀਨੇ ਦੇ ਉੱਪਰ ਵੀ ਇਹਨੂੰ ਆਪਾਂ ਸੇਲ ਕੀਤਾ, ਸੇਮ ਬਾਹਾਂ ਦੇ ਉੱਪਰ ਵੀ ਬੂਟਾ ਮਿਲੂਗਾ ਤੁਹਾਨੂੰ। ਲਓ ਜੀ, ਇਦਾਂ ਇਹਦਾ ਸਾਰਾ ਵੀ ਸ਼ੇਪ ਦਾ ਗਲਾ ਬਣਿਆ ਹੋਇਆ ਵਾ, ਬਹੁਤ ਪਿਆਰਾ, ਬਹੁਤ ਸੋਹਣਾ। ਤੇ ਨਾਲ ਇਹਦੇ ਵਿੱਚ ਤੁਹਾਨੂੰ ਇਹ ਇੱਕ ਤਾਂ ਇਹ ਮਜੈਂਟਾ ਸ਼ੇਡ ਮਿਲ ਜੂਗਾ, ਨੰਬਰ ਇਹਦਾ ਰਹੂਗਾ ਜੀ ਤਿੰਨ। ਇਹਦੇ ਵਿੱਚ ਤੁਹਾਨੂੰ ਦੋ ਕਲਰ ਦਵਾਂਗੇ, ਦੋ ਕਲਰ ਤੁਹਾਨੂੰ ਮਿਲਣਗੇ ਇਹਦੇ, ਦੋਨੇ ਕਲਰ ਇਹਦੇ ਵੀ ਬਹੁਤ ਪਿਆਰੇ ਰਹਿਣਗੇ। ਆਹ ਲਓ, ਇਹ ਵੀ ਪੀਸ ਬਹੁਤ ਪਿਆਰਾ, ਠੀਕ ਹੈ ਜੀ। ਇਹਦਾ ਨੰਬਰ ਰਹੂਗਾ ਚਾਰ। ਹੁਣ ਜੇ ਤੁਸੀਂ ਪ੍ਰਾਈਸ ਰੇਂਜ ਦੀ ਗੱਲ ਕਰੋਗੇ, ਇਹ ਅਸੀਂ ਸਾਢੇ ਪੰਦਰਾਂ ਸੌ ਸੇਲ ਕੀਤੇ ਨੇ, ਮਤਲਬ ਕਿ ਨਾਰਮਲੀ ਸਾਢੇ ਪੰਦਰਾਂ ਸੌ ਮਾਰਕੀਟ 'ਚ ਬਹੁਤ ਹਾਈ ਰੇਟਾਂ ਤੇ। ਟਿਸਟਾ ਬ੍ਰਾਂਡ ਦੀ ਰਹੂਗੀ, ਟਿਸਟਾ ਦਾ ਬ੍ਰਾਂਡ ਰਹੂ, ਪਿਓਰ ਕੋਟਰਾਈਜ਼ ਦਾ ਬ੍ਰਾਂਡ ਟਿਸਟਾ ਵਾ ਜੀ। ਵਰਕ ਦੇ ਨਾਲ ਤੁਹਾਨੂੰ ਸਾਢੇ ਪੰਦਰਾਂ ਸੌ ਅਸੀਂ ਦਿੱਤੇ ਸੀ, ਹੁਣ ਅਸੀਂ ਲਾਸਟ ਟੂ ਲਾਸਟ ਸਾਢੇ ਤੇਰਾਂ ਸੌ ਦੇ ਵਿੱਚ ਦੇ ਰਹੇ ਹਾਂ। ਤੇ ਸਮਝ ਲਓ ਵੀ ਆਪਦੇ ਪੱਲੇ ਪਾ ਕੇ ਦੇ ਰਹੇ ਹਾਂ, ਕੋਰੀਅਰ ਕੁਝ ਵੀ ਨਹੀਂ ਹੈਗਾ, ਸਿਰਫ ਲਾਸਟ ਪੀਸ ਨੇ, ਬਸ ਤੁਸੀਂ ਫਟਾਫਟ ਚੱਕਣੇ ਆ ਜਿੰਨਾ ਭੈਣਾਂ ਨੂੰ ਇਹ ਵਾਲੇ ਪੀਸ ਚਾਹੀਦੇ ਹੋਣਗੇ। ਦੋ ਪੀਸ ਇਹਦੇ ਵਿੱਚ ਨੇ, ਦੋ ਹੀ ਕਲਰ ਨੇ, ਸਾਢੇ ਤੇਰਾਂ ਸੌ ਰੁਪਈਆ ਪ੍ਰਾਈਸ ਲੱਗ ਜੂਗਾ ਜਿਹੜੀ ਵੀ ਭੈਣ ਨੂੰ ਇਹ ਵਾਲਾ ਪੀਸ ਚਾਹੀਦਾ ਹੋਊਗਾ। ਸਕਰੀਨ ਤੇ ਨਾਲ ਦੀ ਨਾਲ ਪ੍ਰਾਈਸ ਸ਼ੋ ਹੋਈ ਜਾਣਗੇ, ਠੀਕ ਹੈ ਜੀ। ਇਹ ਹੋ ਗਏ ਸਾਡੇ ਦੋ ਸੂਟ, ਤੇ ਉਸ ਤੋਂ ਬਾਅਦ ਸਾਡੇ ਦੋ ਸੂਟ ਹੈਗੇ ਨੇ ਜੀ ਆਹ ਵਾਲੇ।
ਆ ਲਓ, ਪਿਓਰ ਪਸ਼ਮੀਨਾ ਸ਼ਿਮਰ ਆ ਇਹ, ਬਹੁਤ ਪਿਆਰੀ, ਬਹੁਤ ਸੋਹਣੀ। ਮਸਲੀਨ ਦੇ ਪੂਰੇ ਢਾਈ ਮੀਟਰ ਦੇ ਇਹਨਾਂ ਦੇ ਨਾਲ ਦੁਪੱਟੇ ਆਏ ਹੋਏ ਨੇ। ਇਹਨਾਂ ਦੀ ਵੀਡੀਓ ਸਿਰਫ ਇਹਦੇ ਵਿੱਚ ਵੀ ਸਾਡੇ ਕੋਲ ਹੁਣ ਦੋ ਦੋ ਪੀਸ ਹੀ ਰਹਿੰਦੇ ਨੇ। ਇਹਦੇ ਵਿੱਚ ਕਲਰ ਤੁਹਾਨੂੰ ਦੋ ਮਿਲ ਜਾਣਗੇ, ਜਿਵੇਂ ਇਹ ਵਾਲਾ ਪੀਸ ਰਹੂਗਾ ਪੰਜ ਨੰਬਰ ਤੇ ਇੱਕ ਇਹਦੇ ਵਿੱਚ ਤੁਹਾਨੂੰ ਦੇ ਦਾਂਗੇ ਜੀ ਆਹ ਵਾਲਾ ਪੀਸ, ਠੀਕ ਹੈ ਜੀ। ਇਹਦਾ ਨੰਬਰ ਰਹੂਗਾ ਛੇ। ਮਸਲੀਨ ਦੇ ਆ, ਰਸ਼ੀਆ ਬ੍ਰਾਂਡ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਇਹ ਵੀਡੀਓ ਉਹਨਾਂ ਭੈਣਾਂ ਲਈ ਆ ਜਿਹੜੀਆਂ ਸਾਡੇ ਨਾਲ ਨਵੀਆਂ ਜੁੜੀਆਂ, ਜਿਹੜੀਆਂ ਸਾਤੋਂ ਫੋਟੋਆਂ ਮੰਗਦੀਆਂ ਵੀ ਕਿੰਨੇ ਕੁਝ ਵੀ ਹੈਗਾ ਤਾਂ ਸਾਨੂੰ ਦਿਖਾ ਦਿਓ, ਉਹਨਾਂ ਲਈ ਜੋ ਕੁਝ ਵੀ ਹੈਗਾ ਤੁਹਾਨੂੰ ਦਿਖਾਉਣ ਲੱਗੇ ਆ। ਦੋ ਪੀਸ ਪਸ਼ਮੀਨਾ ਸ਼ਿਮਰ ਦੇ ਵਿੱਚ ਨੇ ਇਹ ਵੀ ਦੋਨੇ ਪੀਸ, ਜਿਹੜੀ ਵੀ ਭੈਣ ਨੂੰ ਚਾਹੀਦੇ ਹੋਣਗੇ। ਪੱਚੀ ਸੌ ਦੇ ਦੋ ਨੇ ਜੀ, ਸਾਢੇ ਬਾਰਾਂ ਸੌ ਦਾ ਸਿੰਗਲ। ਸਕਰੀਨ ਤੇ ਸਿੰਗਲ ਸੂਟ ਦਾ ਪ੍ਰਾਈਸ ਸ਼ੋ ਹੋ ਰਿਹਾ। ਦੋ ਸੂਟ ਲਓਗੇ ਪੱਚੀ ਸੌ ਦੇ, ਇੱਕ ਇੱਕ ਦੋ ਦੋ ਪੀਸ ਸਾਰੇ ਸੂਟਾਂ ਦੇ ਵਿੱਚ ਸਾਡੇ ਕੋਲ ਅਵੇਲੇਬਲ ਹੈਗੇ ਨੇ। ਲਓ, ਨੈਕਸਟ ਸੂਟ ਦੇਖ ਲਓ, ਇਹ ਵੀ ਬਹੁਤ ਪਿਆਰਾ ਰਹੂਗਾ। ਇਹਨਾਂ ਦੀ ਤਾਂ ਡਿਮਾਂਡ ਸਾਡੇ ਕੋਲ ਜਿੰਨੀ ਆ ਜਾਵੇ ਉਨੀ ਥੋੜੀ ਆ। ਅਗਲੇ ਸਾਲ ਫੇਰ ਇਹ ਤੁਸੀਂ ਹਜ਼ਾਰ ਹਜ਼ਾਰ ਨੂੰ ਹੀ ਬਾਏ ਕਰਨੇ ਆ। ਇੱਕ ਹਜ਼ਾਰ ਪੰਜਾਹ ਇਹਨਾਂ ਦਾ ਪ੍ਰਾਈਸ ਸੀਗਾ ਤੇ ਹੱਦ ਤੋਂ ਵੱਧ ਪਸੰਦ, ਹੱਦ ਤੋਂ ਵੱਧ ਸੋਹਣੇ ਪ੍ਰਗਤੀ ਬ੍ਰਾਂਡ ਦੇ, ਠੀਕ ਹੈ ਜੀ। ਇਹ ਆਪਾਂ ਲਾਏ ਹੋਏ ਨੇ ਪੰਦਰਾਂ ਸੌ ਦੇ ਦੋ, ਅੱਠ ਸੌ ਦਾ ਸਿੰਗਲ। ਸਕਰੀਨ ਤੇ ਇਹਦਾ ਪ੍ਰਾਈਸ ਤੁਹਾਨੂੰ ਅੱਠ ਸੌ ਰੁਪਿਆ ਸ਼ੋ ਹੋਊਗਾ ਤੇ ਨਾਲ ਇਹਨਾਂ ਦੇ ਇਸ ਤਰ੍ਹਾਂ ਮੈਚਿੰਗ ਬਾਟਮ ਨੇ, ਨਾਲ ਇਹਨਾਂ ਦੇ ਬਹੁਤ ਸੋਹਣੇ, ਬਹੁਤ ਪਿਆਰੇ ਇਹਨਾਂ ਦੇ ਖੁੱਲੇ ਡੁੱਲੇ ਸ਼ਾਲ ਲੱਗੇ ਹੋਏ ਨੇ ਇਦਾਂ। ਬਹੁਤ ਸੋਹਣੇ, ਬਹੁਤ ਪਿਆਰੇ ਪ੍ਰਿੰਟਡ ਇਹਨਾਂ ਦੇ ਸ਼ਾਲ ਨੇ। ਇਹ ਸਿੰਗਲ ਪੀਸ ਹੀ ਆ। ਇਹਦੇ ਵਿੱਚ ਨੰਬਰ ਹੈਗਾ ਜੀ ਇਹ ਸੱਤ ਤੇ ਇਹਦੇ ਵਿੱਚ ਡਿਜ਼ਾਈਨ ਤੁਹਾਨੂੰ ਦੇ ਦਾਂਗੇ। ਡਿਜ਼ਾਈਨਿੰਗ ਜਿਵੇਂ ਕਿ ਇੱਕ ਪੀਸ ਇਹ ਵਾਲਾ ਹੈਗਾ, ਇੱਕ ਸਾਡੇ ਕੋਲ ਆ ਗ੍ਰੇ ਵਾਲਾ ਹੈਗਾ, ਠੀਕ ਹੈ ਜੀ। ਪੰਦਰਾਂ ਸੌ ਦੇ ਦੋ ਪੀਸ ਰਹਿਣਗੇ ਇਹ ਤੇ ਸਿੰਗਲ ਸੂਟ ਰਹੂਗਾ ਜੀ ਅੱਠ ਸੌ ਦਾ। ਆ ਲਓ, ਬਹੁਤ ਪਿਆਰਾ, ਬਹੁਤ ਸੋਹਣੇ ਪੀਸ ਨੇ ਇਹ। ਸੇਮ ਦੇ ਵਿੱਚ ਪੰਦਰਾਂ ਸੌ ਦੇ ਦੋ ਵਾਲਿਆਂ ਦੇ ਵਿੱਚ ਤੇ ਅੱਠ ਸੌ ਦੇ ਸਿੰਗਲ ਵਾਲੇ 'ਚ ਇੱਕ ਡਿਜ਼ਾਈਨ ਆ ਹੈਗਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਲਓ, ਇੱਕ ਡਿਜ਼ਾਈਨ ਇਹ ਵਾਲਾ ਹੈਗਾ, ਇਹ ਵੀ ਡਿਜ਼ਾਈਨ ਬਹੁਤ ਪਿਆਰਾ, ਬਹੁਤ ਸੋਹਣਾ ਰਹੂਗਾ। ਐਂਡ ਨਾਲ ਇਹਦੇ ਸੇਮ ਆ ਰਹੀ ਹੈ ਜੀ ਪਲੇਨ ਬਾਟਮ ਇਹਦੀ ਤੇ ਨਾਲ ਇਹਦੇ ਸੇਮ ਆ ਰਿਹਾ ਜੀ ਇਹਦਾ ਸ਼ਾਲ। ਨੰਬਰ ਇਹਦਾ ਰਹੂਗਾ ਜੀ ਨੌ, ਨੌ ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲ ਜਾਣਗੇ। ਇੱਕ ਤਾਂ ਚੈਰੀ ਸ਼ੇਡ ਮਿਲ ਜੂਗਾ ਸੇਮ ਡਿਜ਼ਾਈਨ ਦਾ, ਠੀਕ ਹੈ ਜੀ। ਇਹਦਾ ਨੰਬਰ ਰਹਿ ਜਾਊਗਾ ਦਸ, ਦਸ ਨੰਬਰ ਇਹ ਵਾਲਾ ਸੂਟ ਮਿਲ ਜੂਗਾ ਐਂਡ ਨਾਲ ਤੁਹਾਨੂੰ ਮਿਲ ਜੂਗਾ ਆ ਲਓ, ਇਹ ਵੀ ਬਹੁਤ ਸੋਹਣਾ ਰਸਟੀ ਜਿਹਾ ਸ਼ੇਡ, ਗੋਲਡਨ ਰਸਟ ਜਿਹਾ ਸ਼ੇਡ ਆ, ਬਹੁਤ ਪਿਆਰਾ ਡਿਫਰੈਂਟ ਜਿਹਾ। ਨੰਬਰ ਇਹਦਾ ਰਹੂਗਾ ਗਿਆਰਾਂ, ਗਿਆਰਾਂ ਨੰਬਰ। ਇਹ ਤਿੰਨ ਨੇ ਇਹ ਵਾਲੇ ਡਿਜ਼ਾਈਨ ਦੇ। ਸੋ ਜਿਹੜੀ ਵੀ ਭੈਣ ਨੂੰ ਚਾਹੀਦੇ ਹੋਣਗੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਬਹੁਤ ਲਿਮਟਿਡ ਸਟਾਕ ਆ।
ਤੁਹਾਡੇ ਮਤਲਬ ਕਿ ਹੈਗੇ ਆ ਫਾਇਦਿਆਂ ਵਾਲੀ ਵੀਡੀਓ ਆ, ਹੱਦ ਤੋਂ ਵੱਧ ਫਾਇਦਿਆਂ ਵਾਲੀ, ਕਿਉਂਕਿ ਲੋ ਕੁਆਲਿਟੀਆਂ ਤਾਂ ਆਪਾਂ ਲੈਂਦੇ ਹੀ ਲੈਂਦੇ ਆ ਘੱਟ ਰੇਟਾਂ ਦੇ ਵਿੱਚ, ਬਟ ਹਾਈ ਕੁਆਲਿਟੀਆਂ ਤੁਹਾਨੂੰ ਬਹੁਤ ਹੀ ਲੋ ਕੁਆਲਿਟੀ ਦੇ ਰੇਟ ਦੇ ਵਿੱਚ ਦੇ ਰਹੇ ਆ, ਬਟ ਕੁਆਲਿਟੀ ਹਾਈ ਦੇ ਰਹੇ ਆ। ਪੂਰਾ ਵਧੀਆ ਸੋਹਣਾ ਫੈਬਰਿਕ, ਸਾਰਾ ਬ੍ਰਾਂਡ ਦਾ, ਇੱਕ ਵੀ ਸੂਟ ਨਾਨ ਬ੍ਰਾਂਡ ਨਹੀਂ ਤੁਹਾਨੂੰ ਦੇ ਰਹੇ। ਐਂਡ ਲਾਸਟ ਪੀਸ ਸਾਡਾ ਵੂਮੇਟ ਬ੍ਰਾਂਡ ਦਾ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ। ਆ ਲਓ ਜੀ, ਕਾਫੀ ਸ਼ੇਡ ਦੇ ਨਾਲ ਇਹਦਾ ਕੰਟਰਾਸਟ। ਇਹ ਸਾਡਾ ਸਿੰਗਲ ਪੀਸ ਆ ਪਿਓਰ ਪਸ਼ਮੀਨੇ ਦਾ। ਜਿਹੜੀਆਂ ਭੈਣਾਂ ਦੁਪੱਟੇ ਦੇ ਨਾਲ ਪਿਓਰ ਪਸ਼ਮੀਨਾ ਭਾਲਦੇ ਹੋ, ਨਾਲ ਇਹਦੇ ਪਸ਼ਮੀਨਾ ਹੀ ਡਿਜੀਟਲ ਦੁਪੱਟਾ ਲੱਗਿਆ ਹੋਇਆ, ਪਸ਼ਮੀਨਾ ਦੁਪੱਟਾ ਰਹੂਗਾ ਜੀ ਇਹ, ਬਹੁਤ ਪਿਆਰਾ, ਬਹੁਤ ਸੋਹਣਾ। ਤੇ ਨਾਲ ਇਹਦੇ ਜਿਹੜੀ ਬਾਟਮ ਰਹੂਗੀ ਉਹ ਤਿੰਨ ਮੀਟਰ ਦੀ ਰਹੂਗੀ, ਤਿੰਨ ਮੀਟਰ ਦੀ ਇਹਦੀ ਕਾਫੀ ਕਲਰ ਦੀ ਬਾਟਮ ਰਹੂਗੀ। ਇਦਾਂ ਰਹੂਗਾ ਜੀ ਇਹਦਾ ਸਾਰਾ ਵਰਕ ਹੋਇਆ ਹੋਇਆ ਪੱਲਾ, ਠੀਕ ਹੈ ਜੀ। ਪੱਲੇ ਦੇ ਉੱਪਰ ਬਹੁਤ ਸੋਹਣਾ, ਬਹੁਤ ਪਿਆਰਾ ਵਰਕ ਮਿਲੂਗਾ। ਸਾਰਾ ਟੋਟਲੀ ਸੂਟ ਹਾਈਲਾਈਟ ਹੋਇਆ ਹੋਇਆ, ਬਿਲਕੁਲ ਲਾਈਟ weight ਵਾਲਾ ਜਿਹੜਾ ਪਸ਼ਮੀਨਾ। ਆਪਾਂ ਹੱਦ ਤੋਂ ਵੱਧ ਹਰ ਸਾਲ ਅਸੀਂ ਇਹ ਤੇ ਜ਼ੋਰ ਲਾਉਂਦੇ ਆ ਪਸ਼ਮੀਨੇ ਤੇ, ਕਿਉਂਕਿ ਇਹ ਅਗਲੇ ਸਾਲ ਵੀ ਸੂਟ ਇਸੇ ਦਾ ਇਸੇ ਤਰ੍ਹਾਂ ਹੀ ਰਹਿਣਾ, ਨਾ ਕੋਈ ਲੂੰ ਆਉਣਾ, ਨਾ ਬੁਰ ਆਉਣਾ, ਕੁਛ ਤਾਂ ਕਿਸੇ ਤਰ੍ਹਾਂ ਦੀ ਕੰਪਲੇਨ ਨਹੀਂ ਹੈ ਪਸ਼ਮੀਨੇ ਦੀ, ਠੀਕ ਹੈ ਜੀ। ਸੋ ਅਸੀਂ ਕਈ ਬ੍ਰਾਂਡਾਂ ਦਾ ਇਹ ਪਸ਼ਮੀਨਾ ਸੇਲ ਕਰਦੇ ਆ। ਇਸ ਟਾਈਮ ਇਹ ਸਿੰਗਲ ਸੂਟ ਸਾਡੇ ਕੋਲ ਅਵੇਲੇਬਲ ਆ। ਨੰਬਰ ਹੈਗਾ ਜੀ ਇਹਦਾ ਬਾਰਾਂ, ਤਿੰਨ ਮੀਟਰ ਦੀ ਬਾਟਮ ਦੇ ਰਿਹਾ, ਵੂਮੇਡ ਦਾ ਬ੍ਰਾਂਡ ਆ, ਵੂਮੇਡ ਬ੍ਰਾਂਡ ਆ, ਠੀਕ ਹੈ ਜੀ। ਸੋ ਇਹ ਸਾਡੀ ਛੋਟੀ ਜਿਹੀ ਵੀਡੀਓ ਸੀ ਲਾਸਟ ਸਟਾਕ ਦੀ। ਸੋ ਜਿਹੜੀਆਂ ਭੈਣਾਂ ਨੂੰ ਵੀ ਕੋਈ ਵੀ ਸੂਟ ਇਹਨਾਂ ਚੋਂ ਪਸੰਦ ਆ, ਤੁਸੀਂ ਫਟਾਫਟ ਲੈ ਕੇ ਸਕਰੀਨਸ਼ਾਟ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ, ਜਾ ਕੇ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।